ਕੀ ਤੁਸੀਂ ਕਦੇ ਸੋਚਿਆ ਹੈ ਕਿ ਧਰਤੀ ਉੱਤੇ ਕਿੰਨਾ ਸੋਨਾ ਹੈ? ਅਸੀਂ ਕਿੰਨਾ ਸੋਨਾ ਪੁੱਟਿਆ ਹੈ? ਜਿਹੜੇ ਦੇਸ਼ ਕੋਲ ਸਭ ਤੋਂ ਵੱਧ ਸੋਨਾ ਹੈ, ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਅੱਜ ਸੋਨੇ ਨੂੰ ਨਿਵੇਸ਼ ਦਾ ਇੱਕ ਵਧੀਆ ਵਿਕਲਪ ਮੰਨਿਆ ਜਾਂਦਾ ਹੈ। ਦੁਨੀਆ ਦੇ ਵੱਖ-ਵੱਖ ਦੇਸ਼ ਆਪਣੇ ਕੋਲ ਸੋਨੇ ਦਾ ਭੰਡਾਰ ਰੱਖਦੇ ਨੇ, ਜਿਸ ਰਾਹੀਂ ਉਹ ਦੂਜੇ ਦੇਸ਼ਾਂ ਨਾਲ ਸੌਦੇ ਵੀ ਕਰ ਸਕਦੇ ਨੇ। ਵੱਖ-ਵੱਖ ਦੇਸ਼ਾਂ ਵਿੱਚ ਸੋਨੇ ਦੀ ਖੁਦਾਈ ਵੀ ਜਾਰੀ ਹੈ। ਅਜਿਹੀ ਸਥਿਤੀ ਵਿੱਚ ਕੀ ਤੁਸੀਂ ਕਦੇ ਸੋਚਿਆ ਹੈ ਕਿ ਧਰਤੀ ਉੱਤੇ ਕਿੰਨਾ ਸੋਨਾ ਹੈ? ਅਸੀਂ ਕਿੰਨਾ ਸੋਨਾ ਪੁੱਟਿਆ ਹੈ ਤੇ ਕਿੰਨਾ ਕੁ ਕੱਢਣਾ ਬਾਕੀ ਹੈ? ਇਸ ਤੋਂ ਇਲਾਵਾ ਕਿਹੜਾ ਦੇਸ਼ ਹੈ ਜਿਸ ਕੋਲ ਸਭ ਤੋਂ ਵੱਧ ਸੋਨਾ ਹੈ? ਜਦੋਂ ਤੁਹਾਨੂੰ ਪਤਾ ਲੱਗ ਜਾਵੇਗਾ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਸਭ ਤੋਂ ਪਹਿਲਾਂ ਕਿ ਜਾਣੋ ਕਿ ਕਿਸ ਦੇਸ਼ ਦੇ ਵਿੱਚ ਸਭ ਤੋਂ ਵੱਧ ਸੋਨਾ ਹੈ। ਇੱਕ ਰਿਪੋਰਟ ਦੇ ਅਨੁਸਾਰ ਵਿਸ਼ਵ ਗੋਲਡ ਕੌਂਸਲ ਨੇ ਕਿਹਾ ਹੈ ਕਿ ਦੋ ਹਜ਼ਾਰ ਤੇਈ ਦੀ ਚੌਥੀ ਤਿਮਾਹੀ ਦੇ ਅਨੁਸਾਰ ਅਮਰੀਕਾ ਵਿੱਚ ਸਭ ਤੋਂ ਵੱਧ ਸੋਨਾ ਹੈ। ਇਸ ਦੇਸ਼ ਕੋਲ ਇਕਿਆਸੀ ਸੌ ਤੇਤੀ ਟਨ ਸੋਨੇ ਦਾ ਭੰਡਾਰ ਹੈ। ਇਸ ਤੋਂ ਬਾਅਦ ਦੂਜੇ ਸਥਾਨ ਤੇ ਜਰਮਨੀ ਹੈ, ਜਿਸ ਕੋਲ ਤੇਤੀ ਸੌ ਬਵੰਜਾ ਟਨ ਸੋਨਾ ਭੰਡਾਰ ਹੈ ਤੇ ਤੀਜੇ ਸਥਾਨ ਤੇ ਇਟਲੀ ਹੈ, ਜਿਸ ਕੋਲ ਚੌਵੀ ਸੌ ਇਕਵੰਜਾ ਟਨ ਸੋਨਾ ਹੈ ਤੇ ਭਾਰਤ ਦੀ ਗੱਲ ਕਰੀਏ ਤਾਂ ਸਾਡੇ ਕੋਲ ਅੱਠ ਸੌ ਤਿੰਨ ਟਨ ਸੋਨਾ ਭੰਡਾਰ ਹੈ। ਤੁਹਾਨੂੰ ਦੱਸ ਦਈਏ ਕਿ ਧਰਤੀ ਵਿੱਚ ਕਿੰਨਾ ਸੋਨਾ ਹੈ। ਇੱਕ ਰਿਪੋਰਟ ਦੇ ਅਨੁਸਾਰ ਯੂ ਐਸ ਭੂ ਵਿਗਿਆਨਕ ਸਰਵੇਖਣ ਨੇ ਅਨੁਮਾਨ ਲਗਾਇਆ ਕਿ ਧਰਤੀ ਦੇ ਅੰਦਰ ਪੰਜਾਹ ਹਜ਼ਾਰ ਟਨ ਸੋਨੇ ਦਾ ਭੰਡਾਰ ਹੈ, ਜਿਸ ਦੀ ਖੁਦਾਈ ਕਰਨੀ ਅਜੇ ਬਾਕੀ ਹੈ। ਦੱਸ ਦਈਏ ਕਿ ਇਹ ਹਲੇ ਸਿਰਫ ਇੱਕ ਮੋਟਾ ਅੰਕੜਾ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਹੁਣ ਤੱਕ ਦੁਨੀਆ ਵਿੱਚ ਸੋਨੇ ਦਾ ਸਭ ਤੋਂ ਵੱਡਾ ਸਰੋਤ ਦੱਖਣੀ ਅਫਰੀਕਾ ਦਾ ਵਿਟਵਾਟਰਸੈਂਡ ਬੇਸਿਨ ਹੈ, ਜਿੱਥੋਂ ਦੁਨੀਆ ਦੇ ਤੀਹ ਪ੍ਰਤੀਸ਼ਤ ਸੋਨੇ ਦੀ ਖੁਦਾਈ ਕੀਤੀ ਗਈ ਹੈ। ਇੱਕ ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਇਸ ਸਮੇਂ ਚੀਨ ਸੋਨੇ ਦੀ ਖਾਣ ਵਾਲਾ ਦੇਸ਼ ਹੈ। ਦੁਨੀਆ ਦੀ ਸਭ ਤੋਂ ਵੱਡੀ ਸੋਨੇ ਦੀ ਖਾਨ ਅਮਰੀਕਾ ਦੇ ਨਿਵਾਡਾ ਦੇ ਵਿੱਚ ਹੈ। ਵਿਗਿਆਨੀਆਂ ਨੇ ਇੱਕ ਹੈਰਾਨ ਕਰਨ ਵਾਲੀ ਗੱਲ ਦੱਸੀ ਹੈ ਕਿ ਸਿਧਾਂਤਕ ਤੌਰ ਤੇ ਇਹ ਮੰਨਿਆ ਜਾਂਦਾ ਹੈ ਕਿ ਧਰਤੀ ਦੇ ਗਰਭ ਵਿੱਚ, ਅਰਥਾਤ ਧਰਤੀ ਦੇ ਕੋਰ ਵਿੱਚ ਇੰਨਾ ਸੋਨਾ ਹੈ ਕਿ ਆਪਣੀ ਚਾਰ ਮੀਟਰ ਮੋਟੀ ਪਰਤ ਨਾਲ ਪੂਰੀ ਧਰਤੀ ਨੂੰ ਢੱਕ ਸਕਦਾ ਹੈ, ਪਰ ਧਰਤੀ ਦੇ ਮੂਲ ਤੱਕ ਖੁਦਾਈ ਕਰਨਾ ਇਸ ਵੇਲੇ ਅਸੰਭਵ ਹੈ। ਮਨੁੱਖ ਅਜੇ ਤੱਕ ਇੰਨਾ ਨੀਵਾਂ ਨਹੀਂ ਪਹੁੰਚ ਸਕਿਆ ਕਿ ਉਹ ਧਰਤੀ ਦੀ ਕੁੱਖ ਦਾ ਹਾਲ ਜਾਣ ਸਕੇ। Bureau report, daily post Punjabi. ਕੀ ਤੁਸੀਂ ਕਦੇ ਸੋਚਿਆ ਹੈ ਕਿ ਧਰਤੀ ਉੱਤੇ ਕਿੰਨਾ ਸੋਨਾ ਹੈ? ਅਸੀਂ ਕਿੰਨਾ ਸੋਨਾ ਪੁੱਟਿਆ ਹੈ? ਜਿਹੜੇ ਦੇਸ਼ ਕੋਲ ਸਭ ਤੋਂ ਵੱਧ ਸੋਨਾ ਹੈ, ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਅੱਜ ਸੋਨੇ ਨੂੰ ਨਿਵੇਸ਼ ਦਾ ਇੱਕ ਵਧੀਆ ਵਿਕਲਪ ਮੰਨਿਆ ਜਾਂਦਾ ਹੈ। ਦੁਨੀਆ ਦੇ ਵੱਖ-ਵੱਖ ਦੇਸ਼ ਆਪਣੇ ਕੋਲ ਸੋਨੇ ਦਾ ਭੰਡਾਰ ਰੱਖਦੇ ਨੇ, ਜਿਸ ਰਾਹੀਂ ਉਹ ਦੂਜੇ ਦੇਸ਼ਾਂ ਨਾਲ ਸੌਦੇ ਵੀ ਕਰ ਸਕਦੇ ਨੇ। ਵੱਖ-ਵੱਖ ਦੇਸ਼ਾਂ ਵਿੱਚ ਸੋਨੇ ਦੀ ਖੁਦਾਈ ਵੀ ਜਾਰੀ ਹੈ। ਅਜਿਹੀ ਸਥਿਤੀ ਵਿੱਚ ਕੀ ਤੁਸੀਂ ਕਦੇ ਸੋਚਿਆ ਹੈ ਕਿ ਧਰਤੀ ਉੱਤੇ ਕਿੰਨਾ ਸੋਨਾ ਹੈ? ਅਸੀਂ ਕਿੰਨਾ ਸੋਨਾ ਪੁੱਟਿਆ ਹੈ ਤੇ ਕਿੰਨਾ ਕੁ ਕੱਢਣਾ ਬਾਕੀ ਹੈ? ਇਸ ਤੋਂ ਇਲਾਵਾ ਕਿਹੜਾ ਦੇਸ਼ ਹੈ ਜਿਸ ਕੋਲ ਸਭ ਤੋਂ ਵੱਧ ਸੋਨਾ ਹੈ? ਜਦੋਂ ਤੁਹਾਨੂੰ ਪਤਾ ਲੱਗ ਜਾਵੇਗਾ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਸਭ ਤੋਂ ਪਹਿਲਾਂ ਕਿ ਜਾਣੋ ਕਿ ਕਿਸ ਦੇਸ਼ ਦੇ ਵਿੱਚ ਸਭ ਤੋਂ ਵੱਧ ਸੋਨਾ ਹੈ। ਇੱਕ ਰਿਪੋਰਟ ਦੇ ਅਨੁਸਾਰ ਵਿਸ਼ਵ ਗੋਲਡ ਕੌਂਸਲ ਨੇ ਕਿਹਾ ਹੈ ਕਿ ਦੋ ਹਜ਼ਾਰ ਤੇਈ ਦੀ ਚੌਥੀ ਤਿਮਾਹੀ ਦੇ ਅਨੁਸਾਰ ਅਮਰੀਕਾ ਵਿੱਚ ਸਭ ਤੋਂ ਵੱਧ ਸੋਨਾ ਹੈ। ਇਸ ਦੇਸ਼ ਕੋਲ ਇਕਿਆਸੀ ਸੌ ਤੇਤੀ ਟਨ ਸੋਨੇ ਦਾ ਭੰਡਾਰ ਹੈ। ਇਸ ਤੋਂ ਬਾਅਦ ਦੂਜੇ ਸਥਾਨ ਤੇ ਜਰਮਨੀ ਹੈ, ਜਿਸ ਕੋਲ ਤੇਤੀ ਸੌ ਬਵੰਜਾ ਟਨ ਸੋਨਾ ਭੰਡਾਰ ਹੈ ਤੇ ਤੀਜੇ ਸਥਾਨ ਤੇ ਇਟਲੀ ਹੈ, ਜਿਸ ਕੋਲ ਚੌਵੀ ਸੌ ਇਕਵੰਜਾ ਟਨ ਸੋਨਾ ਹੈ ਤੇ ਭਾਰਤ ਦੀ ਗੱਲ ਕਰੀਏ ਤਾਂ ਸਾਡੇ ਕੋਲ ਅੱਠ ਸੌ ਤਿੰਨ ਟਨ ਸੋਨਾ ਭੰਡਾਰ ਹੈ। ਤੁਹਾਨੂੰ ਦੱਸ ਦਈਏ ਕਿ ਧਰਤੀ ਵਿੱਚ ਕਿੰਨਾ ਸੋਨਾ ਹੈ। ਇੱਕ ਰਿਪੋਰਟ ਦੇ ਅਨੁਸਾਰ ਯੂ ਐਸ ਭੂ ਵਿਗਿਆਨਕ ਸਰਵੇਖਣ ਨੇ ਅਨੁਮਾਨ ਲਗਾਇਆ ਕਿ ਧਰਤੀ ਦੇ ਅੰਦਰ ਪੰਜਾਹ ਹਜ਼ਾਰ ਟਨ ਸੋਨੇ ਦਾ ਭੰਡਾਰ ਹੈ, ਜਿਸ ਦੀ ਖੁਦਾਈ ਕਰਨੀ ਅਜੇ ਬਾਕੀ ਹੈ। ਦੱਸ ਦਈਏ ਕਿ ਇਹ ਹਲੇ ਸਿਰਫ ਇੱਕ ਮੋਟਾ ਅੰਕੜਾ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਹੁਣ ਤੱਕ ਦੁਨੀਆ ਵਿੱਚ ਸੋਨੇ ਦਾ ਸਭ ਤੋਂ ਵੱਡਾ ਸਰੋਤ ਦੱਖਣੀ ਅਫਰੀਕਾ ਦਾ ਵਿਟਵਾਟਰਸੈਂਡ ਬੇਸਿਨ ਹੈ, ਜਿੱਥੋਂ ਦੁਨੀਆ ਦੇ ਤੀਹ ਪ੍ਰਤੀਸ਼ਤ ਸੋਨੇ ਦੀ ਖੁਦਾਈ ਕੀਤੀ ਗਈ ਹੈ। ਇੱਕ ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਇਸ ਸਮੇਂ ਚੀਨ ਸੋਨੇ ਦੀ ਖਾਣ ਵਾਲਾ ਦੇਸ਼ ਹੈ। ਦੁਨੀਆ ਦੀ ਸਭ ਤੋਂ ਵੱਡੀ ਸੋਨੇ ਦੀ ਖਾਨ ਅਮਰੀਕਾ ਦੇ ਨਿਵਾਡਾ ਦੇ ਵਿੱਚ ਹੈ। ਵਿਗਿਆਨੀਆਂ ਨੇ ਇੱਕ ਹੈਰਾਨ ਕਰਨ ਵਾਲੀ ਗੱਲ ਦੱਸੀ ਹੈ ਕਿ ਸਿਧਾਂਤਕ ਤੌਰ ਤੇ ਇਹ ਮੰਨਿਆ ਜਾਂਦਾ ਹੈ ਕਿ ਧਰਤੀ ਦੇ ਗਰਭ ਵਿੱਚ, ਅਰਥਾਤ ਧਰਤੀ ਦੇ ਕੋਰ ਵਿੱਚ ਇੰਨਾ ਸੋਨਾ ਹੈ ਕਿ ਆਪਣੀ ਚਾਰ ਮੀਟਰ ਮੋਟੀ ਪਰਤ ਨਾਲ ਪੂਰੀ ਧਰਤੀ ਨੂੰ ਢੱਕ ਸਕਦਾ ਹੈ, ਪਰ ਧਰਤੀ ਦੇ ਮੂਲ ਤੱਕ ਖੁਦਾਈ ਕਰਨਾ ਇਸ ਵੇਲੇ ਅਸੰਭਵ ਹੈ। ਮਨੁੱਖ ਅਜੇ ਤੱਕ ਇੰਨਾ ਨੀਵਾਂ ਨਹੀਂ ਪਹੁੰਚ ਸਕਿਆ ਕਿ ਉਹ ਧਰਤੀ ਦੀ ਕੁੱਖ ਦਾ ਹਾਲ ਜਾਣ ਸਕੇ। Bureau report, daily post Punjabi.